ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਰਾਓ ਹਾਜ਼ਰ ਹਾਂ ਪ੍ਰੋਗਰਾਮ ਸਿੱਧੀ ਗੱਲ ਲੈ ਕੇ। ਸਾਂਝ ਪਾਉਂਦੇ ਸੀਨੀਅਰ ਪੱਤਰਕਾਰ Sukhnaib Singh Sidhu ਨਾਲ। ਸਿੱਧੂ ਸਾਹਿਬ, ਸਵਾਗਤ ਹੈ ਜੀ।
ਮਿਹਰਬਾਨੀ ਰਾਓ ਸਾਹਿਬ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਿੱਧੂ ਸਾਹਿਬ, ਐਤਕੀ ਚੋਣਾਂ 'ਚ ਇਹ ਕਹਿ ਲਓ ਵੀ ਅਜੀਬੋ ਗਰੀਬ ਘਟਨਾਵਾਂ ਹੋ ਰਹੀਆਂ ਨੇ, ਕੋਈ ਸ਼ਾਮਲ ਹੋ ਰਿਹਾ ਹੈ, ਕੋਈ ਜਾ ਰਿਹਾ ਹੈ, ਕਿਸੇ ਦੀ ਘਰ ਵਾਪਸੀ ਹੋ ਰਹੀ ਹੈ। ਇਹਦੇ ਵਿੱਚ ਇੱਕ ਚਰਚਾ ਇਹ ਵੀ ਚੱਲ ਰਿਹਾ ਹੈ, ਕਹਿੰਦੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਸਕਦੇ ਨੇ ਜੀ, ਤੇ ਹਲਕਾ ਉਹਨਾਂ ਦਾ ਕਿਹੜਾ ਹੋ ਸਕਦਾ ਜੇ ਚੋਣ ਲੜਨਗੇ ਜੀ?
ਇਹ ਕੱਲ੍ਹ ਦੀਆਂ ਚਰਚਾਵਾਂ ਚੱਲੀਆਂ ਜੀ, ਹਾਲਾਂਕਿ ਪਹਿਲਾਂ ਇੱਕ ਸਿਆਸੀ ਪਾਰਟੀ ਨੇ ਵੀ ਇਹ ਚਰਚਾ ਛੇੜੀ ਸੀ ਉਹਦੇ 'ਚ, ਕਿਉਂਕਿ ਇੱਕ ਦਿਨ ਮੈਂ ਉਹਨਾਂ ਦੇ ਆਗੂਆਂ ਕੋਲੇ ਬੈਠਾ ਸੀਗਾ, ਹੁਣ ਮੈਂ ਪਾਰਟੀ ਦਾ ਨਾਂ ਤਾਂ ਨਹੀਂ ਲੈਂਦਾ। ਉੱਥੇ ਗੱਲ ਚੱਲੀ ਸੀ ਕਿ ਇਹ ਹਲਕਾ ਜੇ ਉਹਨਾਂ ਨੂੰ ਦੇ ਦੇਣ ਤਾਂ ਉਹਨਾਂ ਦਾ ਵਜੂਦ ਜਿਹਾ ਪੰਜਾਬ 'ਚ ਬਚਿਆ ਰਹਿ ਸਕਦਾ ਹੈ। ਪਰ ਉਹਨਾਂ ਨੂੰ ਇਹ ਵੀ ਲੱਗਿਆ ਕਿ ਜੇ ਅੰਮ੍ਰਿਤਪਾਲ ਜਿੱਤ ਗਿਆ ਸਾਡੇ ਹੱਕ 'ਚ ਤਾਂ ਫਿਰ ਵੀ ਨਹੀਂ ਬੋਲਣਾ। ਇਹ ਚਰਚਾ ਸੀ ਤੇ ਜਨਤਕ ਨਹੀਂ ਸੀ। ਹੁਣ ਕੱਲ੍ਹ ਰਾਜਦੇਵ ਸਿੰਘ ਖਾਲਸਾ, ਜਿਹੜੇ ਖੁਦ ਵੀ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹ ਐਡਵੋਕੇਟ ਵੀ ਨੇ Amritpal Singh Khalsa ਹੋਰਾਂ ਦੇ, ਉਹਨਾਂ ਨੇ ਇਹ ਮੀਡੀਆ ਦੇ ਵਿੱਚ ਆਖੀ ਗੱਲ। ਅੱਜ ਜਿਹੜੀਆਂ ਨਵੀਆਂ ਖਬਰਾਂ ਆ ਰਹੀਆਂ ਉਹਦੇ 'ਚ ਇਹ ਹੈ ਕਿ ਉਹਨਾਂ ਦਾ ਪਰਿਵਾਰ, ਜਿਹੜੀਆਂ ਮੈਂ ਤਸਵੀਰਾਂ ਦੇਖੀਆਂ, ਇੱਕ ਤਾਂ ਉਹਨਾਂ ਦੀ ਧਰਮ ਪਤਨੀ ਹੈ, ਸ਼ਾਇਦ ਕੋਈ ਹੋਰ ਵੀ ਹੋਣ ਨਾਲ ਪਰਿਵਾਰਕ ਮੈਂਬਰ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚੇ ਨੇ ਡਾਕੂਮੈਂਟ ਲੈ ਕੇ। ਡਾਕੂਮੈਂਟਸ ਹੈ ਜਿਹੜੇ ਉਹਨਾਂ ਦੇ ਉੱਤੇ ਬਿਨਾਂ ਸ਼ੱਕ ਉਹੀ ਹੈ ਕਿ ਉਹਨਾਂ ਦੇ ਦਸਤਖਤ ਕਰਾਏ ਜਾਣਗੇ, ਜਿਹੜੀਆਂ ਖਬਰਾਂ ਆ ਰਹੀਆਂ। ਤਾਂ ਸੰਭਾਵਨਾ ਹੈ ਕਿ ਜਿਹੜੇ ਰਾਜਦੀਪ ਸਿੰਘ ਖਾਲਸਾ ਖੁਦ ਮੈਂਬਰ ਪਾਰਲੀਮੈਂਟ ਰਹੇ, ਇੱਕ ਵਾਰ ਉਹ ਜਿੱਤੇ ਸੀ, ਉਦੋਂ ਬਾਅਦ ਦੇ ਵਿੱਚ ਫਿਰ ਇੱਕ ਵਾਰ ਇਹ ਵੀ ਹੋ ਗਿਆ ਕਿ RSS ਦੀ ਇੱਕ ਸ਼ਾਖਾ ਦੇ ਨਾਲ ਉਹ ਜੁੜ ਗਏ। ਉਦੋਂ ਮੈਂ ਉਹਨਾਂ ਨੂੰ ਸਵਾਲ ਵੀ ਪੁੱਛਿਆ ਕਿ ਖਾਲਸਾ ਜੀ, ਤੁਸੀਂ ਇੱਕ ਪਾਸੇ ਅੰਮ੍ਰਿਤਧਾਰੀ ਸਿੰਘ, ਦੂਜੇ ਪਾਸੇ RSS ਵਰਗੀ ਸੰਸਥਾ ਜਿਹੜੀ ਕੱਟੜਪੰਥੀ ਕਹੀ ਜਾਂਦੀ ਹੈ, ਵੀ ਤੁਸੀਂ ਉਹਨਾਂ ਨਾਲ। ਉਹ ਕਹਿੰਦੇ ਜੀ ਦੇਖੋ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਆਪਦੀ ਗੱਲ ਰੱਖ ਸਕਦੇ ਹੋ, ਉਹਨਾਂ ਨੇ ਦੂਰੀ ਬਣਾ ਲਈ ਤਾਂ ਕਿਵੇਂ ਸੰਭਵ ਹੈ। ਬਾਅਦ ਦੇ ਵਿੱਚ ਚਰਚਾ ਚੱਲੀ ਸੀ ਕਿ ਉਹਨਾਂ ਨੂੰ ਜਦੋਂ ਲੱਗਿਆ ਕਿ ਵਿਰੋਧ ਹੁੰਦਾ, ਉਹਨਾਂ ਨੇ ਛੱਡਤੀ ਸੀ। ਉਹ ਬਾਅਦ ਦੇ ਵਿੱਚ ਸਰਗਰਮ ਸਿਆਸਤ ਦੇ ਵਿੱਚ ਨਹੀਂ ਆ, ਪਰ ਹੁਣ ਉਹ ਸੋਚਦੇ ਆ ਜਾਂ ਇਹ ਹੈ ਕਿ ਇਹਦੇ ਵਾਸਤੇ ਜ਼ਰੂਰੀ ਹੋਊ ਉਹਨਾਂ ਨੂੰ ਲੱਗਿਆ, ਕਿਉਂਕਿ ਜਿਹੜਾ ਉਹਨਾਂ ਦਾ ਬਿਆਨ ਆਇਆ, ਕਿਉਂਕਿ ਮੈਂ ਟਰਾਈ ਕੀਤੀ ਸੀ, ਉਹਨਾਂ ਦਾ ਫੋਨ ਬੰਦ ਆ ਰਿਹਾ ਖਾਲਸਾ ਜੀ ਜਦੋਂ ਮੈਂ ਗੱਲ ਕੀਤੀ, ਤਾਂ ਉੱਥੇ ਉਸ ਬਿਆਨ ਦੇ ਵਿੱਚ ਰਾਓ ਸਾਹਿਬ ਉਹਨਾਂ ਨੇ ਸਪਸ਼ਟ ਜਿਹੀ ਗੱਲ ਆਖੀ ਹੈ ਕਿ ਜੀ ਪੰਥ ਦੇ ਵੱਡੇ ਹਿੱਤਾਂ ਦੇ ਵਾਸਤੇ ਅਸੀਂ Amritpal Singh Khalsa ਹੋਰਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਨ ਦੇ ਵਾਸਤੇ ਮਨਾਇਆ। ਹੁਣ ਤੁਸੀਂ ਹਲਕਾ ਕਿਹੜਾ ਪੁੱਛਿਆ ਸੀ, ਤਾਂ ਇਹ ਹੈ ਹਲਕਾ ਖਡੂਰ ਸਾਹਿਬ, ਇਹਨੂੰ ਪੰਥਕ ਹਲਕਾ ਕਿਹਾ ਜਾਂਦਾ। ਇਹਦੇ ਆਪਾਂ ਅੱਗੇ ਵਿਸਥਾਰ ਦੇ ਵਿੱਚ ਜਾ ਕੇ ਚਰਚਾ ਕਰਾਂਗੇ। ਪਰ ਇੱਕ ਚੀਜ਼ ਹੋਰ ਜਿਹੜੀ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਾਸਤੇ ਸਵਾਲ ਬਣੂਗੀ, ਉਹ ਇਹ ਹੈ ਕਿ ਉਹ ਭਾਰਤੀ ਸੰਵਿਧਾਨ, ਇੱਥੋਂ ਦੇ ਕਾਨੂੰਨ ਉਹਨੂੰ ਮੰਨਦੇ ਨਹੀਂ ਸੀ। ਉਦੋਂ ਕੁਝ ਕੁ ਲੋਕ ਇਹ ਵੀ ਕਹਿੰਦੇ ਸੀ ਨਾ ਕਿ ਜੇ ਤੁਹਾਡੀ ਕੋਈ ਵਿਚਾਰਧਾਰਾ ਹੈ, ਤੁਸੀਂ ਉਹਨੂੰ ਡੈਮੋਕ੍ਰੈਟਿਕ ਤਰੀਕੇ ਨਾਲ ਰਿਪਰੈਜ਼ੈਂਟ ਕਰੋ, ਉਹਨੂੰ ਰੱਖੋ। ਸਾਡੇ ਵਰਗੇ ਲੋਕਾਂ ਨੇ ਵੀ ਉਦੋਂ ਇਹੀ ਗੱਲਾਂ ਕਰਕੇ ਗਾਲਾਂ ਲਈਆਂ, ਹੁਣ ਵੀ ਕੱਢਣਗੇ ਲੋਕ ਕਿ ਐਂ ਤੁਸੀਂ ਤਾਂ ਇਕੱਲੇ ਸਾਡੀ ਆਲੋਚਨਾ ਹੀ ਕਰਨੀ ਹੁੰਦੀ ਹੈ। ਵੀ ਜੇ ਤੁਸੀਂ ਉਦੋਂ ਐਡਾ ਲਾਮ ਲਸ਼ਕਰ ਲੈ ਕੇ ਜਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਉੱਥੇ ਬੈਂਚਾਂ ਤੇ ਬੈਠਿਆਂ ਨੂੰ ਹਟਾਉਂਦੇ ਸੀ ਜਾਂ ਕੁਛ ਹੋਰ ਸੀ, ਠੀਕ ਹੈ ਕਿ ਕੁਛ ਕੁ ਲੋਕ ਤੁਹਾਡੇ ਨਾਲ ਜੁੜਦੇ ਆ, ਖੁਸ਼ ਵੀ ਹੁੰਦੇ ਆ, ਪਰ ਜਿਹੜੇ ਸੁਹਿਰਦ ਲੋਕ ਆ ਉਹ ਸੋਚਦੇ ਹੁੰਦੇ ਕਿ ਐਂ ਤਾਂ ਕੋਈ ਤਰੀਕਾ ਨਹੀਂ। ਫਿਰ ਇਹ ਹੈ ਕਿ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਮੁਹਿੰਮ ਵਿੱਢੀ ਸੀ, ਅੰਮ੍ਰਿਤ ਸੰਚਾਰ ਤੱਕ ਠੀਕ ਸੀ, ਨਸ਼ੇ ਛਡਾਉਣ ਵਾਲੀਆਂ ਗੱਲਾਂ ਵੀ ਠੀਕ ਸੀ, ਜਾਂ ਉਹ ਦੂਸਰੀਆਂ ਗੱਲਾਂ ਜਿਹੜੀਆਂ ਉਹ ਵਿਉਂਤਬੰਦੀ ਦੇ ਨਾਲ ਕਰਦੇ ਸੀ, ਜਾਂ ਕਿਤੇ ਨਾ ਕਿਤੇ ਉਹ ਸਿੱਧੇ ਸਿੱਧੇ ਤਰੀਕੇ ਨਾਲ ਹਕੂਮਤ ਨੂੰ ਵੰਗਾਰਦੇ ਸੀ, ਤਾਂ ਫਿਰ ਉਹਦਾ ਤਾਂ ਆਪਾਂ ਨੂੰ ਪਤਾ ਹੀ ਹੈ ਨਾ ਕਿ ਕੋਈ ਵੀ ਸਰਕਾਰ ਹੋਵੇ, ਜਿੱਥੇ ਮਰਜ਼ੀ ਹੋਵੇ, ਉਹ ਠੀਕ ਹੈ ਕਿ ਕੁਛ ਟਾਈਮ ਕਿਸੇ ਚੀਜ਼ ਨੂੰ ਚੱਲਣ ਦਿੰਦੀ ਹੁੰਦੀ ਹੈ, ਲੰਮਾ ਟਾਈਮ ਨਹੀਂ ਚੱਲ ਸਕਦੇ ਹੁੰਦੇ ਤੁਸੀਂ। ਤਾਂ ਇੱਥੇ ਚੱਲਣ ਦਾ ਤਰੀਕਾ ਇਹ ਸੀ ਕਿ ਡੈਮੋਕ੍ਰੈਟਿਕ ਤੁਸੀਂ ਚੋਣਾਂ ਦੇ ਨਾਲ ਹਰਾਓ, ਬੇਸ਼ੱਕ ਚੋਣਾਂ ਦੇ ਵਿੱਚ ਧਾਂਦਲੀਆਂ ਹੁੰਦੀਆਂ, ਉਹ ਅੱਡ ਗੱਲ ਹੈ। ਹੁਣ ਇੱਥੇ ਰਾਓ ਸਾਹਿਬ ਜਿਹੜੀ ਸਮੱਸਿਆ ਆ ਰਹੀ ਹੈ ਨਾ, ਉਹ ਨਾਲ ਜੁੜੀ ਗੱਲ ਹੈ ਜਿਹੜੀ ਤੇ ਧਿਆਨ ਦੇਣ ਦੀ ਲੋੜ ਹੈ ਕਿ ਇਹੀ ਸੀਟ ਜਿੱਥੋਂ ਸਿਮਰਨਜੀਤ ਸਿੰਘ ਮਾਨ ਹੋਰੇ ਵੀ ਇੱਕ ਵਾਰ ਮੈਂਬਰ ਪਾਰਲੀਮੈਂਟ ਬਣੇ ਆ, ਔਰ ਇਸੇ ਸੀਟ ਦੇ ਨਾਲ ਜੁੜੀ ਇੱਕ ਖਾਸ ਗੱਲ ਹੈ ਕਿ ਉਹਨਾਂ ਨੇ ਵੀ ਤਾਂ ਭਾਰਤ ਦੇ ਸੰਵਿਧਾਨ ਦੇ ਬਾਰੇ ਬੜਾ ਕੁਝ ਬਹੁਤ ਵਾਰੀ ਬੋਲਿਆ। ਈਵਨ ਕਿ ਉਦੋਂ ਕਿੰਨੇ ਸਾਡੇ ਮੈਂਬਰ ਪਾਰਲੀਮੈਂਟ ਹੈ ਜਿਹੜੇ ਉਹ ਜਿੱਤੇ ਸੀ ਪੰਥਕ ਮੋਰਚੇ ਦੇ ਵੱਲੋਂ, ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਉਦੋਂ 3 ਫੁੱਟੀ ਕਿਰਪਾਨ ਖਿੱਚ ਲਈ ਸੀ ਉੱਥੇ ਕਿ ਜੀ ਜੇ 3 ਫੁੱਟੀ ਕਿਰਪਾਨ ਨੂੰ ਅੰਦਰ ਲਿਜਾਣ ਦੀ ਆਗਿਆ ਦਿਓਗੇ ਪਾਰਲੀਮੈਂਟ ਦੇ ਵਿੱਚ ਤਾਂ ਮੈਂ ਜਾਊਂ, ਨਹੀਂ ਮੈਂ ਜਾਣਾ ਨਹੀਂ। ਉਦੋਂ ਬਾਅਦ ਦੇ ਵਿੱਚ ਉਹ ਜਦੋਂ ਵੀ ਜਿੱਤ ਕੇ ਗਏ, ਉਸੇ ਸੰਵਿਧਾਨ ਦੀ, ਕਿਉਂਕਿ ਉਹਦੇ 'ਚ ਕੋਈ ਬਦਲਾਅ ਤਾਂ ਕੀਤਾ ਨਹੀਂ ਗਿਆ, ਉਸੇ ਦੀ ਸਹੁੰ ਚੱਕੀ, ਬਾਹਰ ਆ ਕੇ ਉਹਦੇ ਵਿਰੁੱਧ ਵੀ ਬੋਲਦੇ ਆ ਉਹ। ਸੋ ਇਹ ਗੱਲਾਂ ਬੇਸ਼ੱਕ ਉਹਨਾਂ ਦੇ ਹਮਾਇਤੀ ਆ ਜਿਹੜੇ, ਉਹ ਕਦੇ ਵੀ ਨਹੀਂ ਮੰਨਣਗੇ ਕਿ ਉਹਨਾਂ ਨੇ ਗਲਤ ਕਿਹਾ, ਪਰ ਇੱਕ ਐਥਿਕਸ ਹੁੰਦੇ ਆ, ਇੱਕ ਤੁਹਾਡਾ ਕਿਸੇ ਵੀ ਮਾਮਲੇ ਦੇ ਉੱਤੇ ਸਟੈਂਡ ਹੁੰਦਾ ਕਿ ਸਾਡਾ ਆਹ ਸਟੈਂਡ ਸੀ, ਉਹ ਫਿਰ ਜਿਹੜੇ ਵਾਰ-ਵਾਰ ਬਦਲਦੇ ਆ ਨਾ, ਉਹਨਾਂ ਤੇ ਸਵਾਲ ਤਾਂ ਖੜੇ ਹੁੰਦੇ ਆ।
ਸਿੱਧੂ ਸਾਹਿਬ, ਇੱਕ ਖਡੂਰ ਸਾਹਿਬ ਹਲਕੇ ਨਾਲ ਜੁੜੀ ਇਹ ਇਹਨਾਂ ਦਿਨਾਂ 'ਚ ਹੋਰ ਚਰਚਾ ਚੱਲ ਰਹੀ ਹੈ। ਉੱਥੋਂ ਕਹਿੰਦੇ ਬਾਦਲ ਪਰਿਵਾਰ 'ਚ ਵੀ ਖਿੱਚੋਤਾਣ ਚੱਲ ਰਹੀ ਹੈ। ਮਜੀਠੀਆ ਸਾਹਿਬ ਕਹਿ ਰਹੇ ਨੇ ਵੀ ਮੈਂ ਉੱਥੋਂ ਚੋਣ ਲੜਨੀ ਹੈ, ਤੇ ਮਜੀਠੀਆ ਸਾਹਿਬ ਟਾਈਮ ਟਾਈਮ ਤੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੋਲਦੇ ਰਹੇ ਨੇ ਜੀ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਚੋਣ ਲੜਦੇ ਨੇ ਤੇ ਉਧਰੋਂ ਮਜੀਠੀਆ ਸਾਹਿਬ ਅਕਾਲੀ ਦਲ ਵੱਲੋਂ ਲੜਨਗੇ, ਤੇ ਫਿਰ ਉੱਥੇ ਫਿਰ ਕਿਵੇਂ ਸੈੱਟ ਹੋਊ ਜੀ ਕਹਾਣੀ ਇਹਨਾਂ ਦੀ? ਫਿਰ ਇੱਕ ਦੂਜੇ ਦੇ ਵਿਰੋਧ 'ਚ ਖੜਨਾ ਪੈਣਾ।
ਤੇ ਪਹਿਲਾਂ ਵੀ ਅਕਾਲੀ ਦਲ ਅੰਮ੍ਰਿਤਪਾਲ ਦੇ ਵਿਰੋਧ ਵਿੱਚ ਹੀ ਬੋਲਦਾ ਸੀਗਾ ਜਦੋਂ ਉਹ ਇੱਥੇ ਪੰਜਾਬ ਦੇ ਵਿੱਚ ਸਰਗਰਮ ਸੀ। ਚਲੋ ਜਦੋਂ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ, ਉਦੋਂ ਵਿਰੋਧ 'ਚ ਬੋਲਣ ਲੱਗ ਗਏ। ਖਿੱਚੋਤਾਣ ਵਾਲੀ ਤਾਂ ਕੋਈ ਗੱਲ ਨਹੀਂ, ਜੇ ਮਜੀਠੀਆ ਹੋਰੇ ਚਾਹਣ ਤਾਂ ਉਹਨਾਂ ਨੂੰ ਉੱਥੋਂ ਟਿਕਟ ਮਿਲ ਜਾਣੀ ਹੈ। ਹਾਲਾਂਕਿ ਅਕਾਲੀ ਦਲ ਆਪਣੇ ਤੌਰ ਤੇ ਐਨਾਲਿਸਿਸ ਜ਼ਰੂਰ ਕਰ ਰਿਹਾ ਕਿ ਕਿਹਨੂੰ ਕਿੱਥੋਂ ਖੜਾਇਆ ਜਾਵੇ, ਬੜਾ ਬੋਝ-ਬੋਝ ਕੇ ਪੱਬ ਧਰ ਰਿਹਾ, ਸੋਚ-ਸੋਚ ਕੇ ਧਰ ਰਿਹਾ, ਜ਼ਰੂਰੀ ਵੀ ਆ ਖੈਰ ਇਹ। ਤਾਂ ਇੱਥੇ ਇਹ ਗੱਲ ਵੱਡੀ ਬਣ। ਔਰ ਦੂਜਾ ਜਿਹੜਾ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਉੱਥੇ ਜਿਹੜੇ ਬਾਕੀ ਕੈਂਡੀਡੇਟਸ ਨੇ, ਜਦੋਂ ਉਹ ਮੈਦਾਨ ਦੇ ਵਿੱਚ ਆ ਗਏ ਤੇ ਰਾਓ ਸਾਹਿਬ ਉੱਥੇ ਫਿਰ ਗੱਲ ਕਿੱਧਰ ਨੂੰ ਜਾਊਗੀ? ਕਿਉਂਕਿ ਹੁਣ ਹਰਪਾਲ ਸਿੰਘ ਬਲੇਰ ਹੋਰਾਂ ਨੂੰ ਇਹਨਾਂ ਨੇ ਟਿਕਟ ਦਿੱਤੀ ਹੋਈ ਹੈ ਅਕਾਲੀ ਦਲ ਅੰਮ੍ਰਿਤਸਰ ਨੇ, ਜਿਹੜਾ ਮਾਨ ਹੋਰਾਂ ਦਾ ਅਕਾਲੀ ਦਲ ਹੈ, ਉਹ ਵੀ ਅੰਮ੍ਰਿਤਪਾਲ ਹੋਰਾਂ ਦੀ ਵਿਚਾਰਧਾਰਾ ਦੇ ਨਾਲ ਕਿਸੇ ਹੱਦ ਤੱਕ ਸਹਿਮਤ ਆ, ਬਹੁਤੇ ਤਾਂ ਬਹੁਤੇ ਵਾਰੀ ਨਹੀਂ ਹੁੰਦੇ ਉਹ। ਕੀ ਉਹ ਆਪਦਾ ਉਮੀਦਵਾਰ ਵਾਪਸ ਲੈਣਗੇ? ਜਾਂ ਫਿਰ ਇਹ ਵੀ ਹੈ ਕਿ ਲੱਖਾ ਸਿਧਾਣਾ ਸਮੇਤ ਜਿਹੜੇ ਹੋਰ ਬੰਦੇ ਆ ਅੰਮ੍ਰਿਤਪਾਲ ਦੇ ਹੱਕ 'ਚ ਬੋਲਦੇ ਸੀ, ਇੱਥੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅੰਮ੍ਰਿਤਸਰ ਦੇ, ਕੀ ਉਹ ਉੱਥੇ ਉਹਦੀ ਹਮਾਇਤ ਕਰਨ ਜਾਣਗੇ?
ਇਹ ਬਹੁਤ ਸਾਰੀਆਂ ਜਿਹੜੀਆਂ ਕਹਾਣੀਆਂ ਉੱਥੇ ਦੇਖਣ ਨੂੰ ਮਿਲਣਗੀਆਂ। ਹਲਕਾ ਬੇਸ਼ੱਕ ਉਹ ਪੰਥਕ ਹੈ, ਇਹ ਵੀ ਮੰਨਣ ਵਾਲੀ ਗੱਲ ਹੈ, ਪਰ ਉੱਥੋਂ ਦੇ ਸਰਕਮਸਟੈਂਸ ਹੈ ਜਿਹੜੇ ਉਦੋਂ ਦੇ, ਜਿਹੜੇ ਵੇਲੇ ਸਿਮਰਨਜੀਤ ਸਿੰਘ ਮਾਨ ਹੋਰੇ ਜਿੱਤੇ ਸੀ ਤੇ ਅੱਜ ਦੇ ਬਦਲੇ ਹੋਏ ਆ।
ਸਿੱਧੂ ਸਾਹਿਬ, ਇਹ ਤਾਂ ਖਡੂਰ ਸਾਹਿਬ ਦੀ ਗੱਲ ਹੈ ਤੇ ਇਹ ਧਰਮ ਸੰਕਟ ਤਾਂ ਲੱਖਾ ਸਿਧਾਣੇ ਵਾਸਤੇ ਬਠਿੰਡੇ ਤੋਂ ਵੀ ਖੜਾ ਹੋ ਸਕਦਾ। ਕਹਿੰਦੇ ਨੇ ਉੱਥੇ ਸਿੱਧੂ ਮੂਸੇਵਾਲੇ ਦੇ ਪਿਤਾ Balkaur Singh Sidhu, ਉਹ ਵੀ ਆਜ਼ਾਦ ਚੋਣ ਲੜ ਸਕਦੇ ਨੇ, ਉਹਨਾਂ ਨੂੰ ਮਨਾਇਆ ਜਾ ਰਿਹਾ ਲੜਨ ਲਈ। ਜੇ ਇਹੀ ਕੰਮ ਹੋਇਆ ਤਾਂ ਪਹਿਲਾਂ ਲੱਖਾ ਸਿਧਾਣਾ ਨੇ ਪਹਿਲਾਂ ਕਈ ਵਾਰ ਇਹ ਕਿਹਾ ਵੀ ਜੇ ਬਲਕੌਰ ਸਿੰਘ ਚੋਣ ਲੜਨਗੇ ਤਾਂ ਮੈਂ ਨਹੀਂ ਲੜੂੰਗਾ, ਤੇ ਹੁਣ ਉਹਨਾਂ ਨੂੰ ਟਿਕਟ ਮਿਲ ਗਈ ਉੱਧਰੋਂ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਤੇ ਇੱਥੇ ਵੀ ਫਿਰ ਇਹਨਾਂ ਵਾਸਤੇ ਮੁਸ਼ਕਲ ਖੜੀ ਹੋ ਜੂਗੀ ਜੇ ਬਲਕੌਰ ਸਿੰਘ ਖੜੇ ਹੋ ਜਾਂਦੇ ਨੇ।
ਹਾਂਜੀ, ਇਹ ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵਾਸਤੇ ਵੀ ਹੋਊਗੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਨਾਂ ਦੇ ਉੱਤੇ ਉਹਨਾਂ ਨੇ ਵੀ ਤਾਂ ਜਿਹੜੀ ਆ ਸੰਗਰੂਰ ਵਾਲੀ ਇਲੈਕਸ਼ਨ ਜਿੱਤੀ, ਕਿਉਂਕਿ ਉਹ ਉਦੋਂ ਉਹਨਾਂ ਦਾ ਕਤਲ ਸਿੱਧੂ ਦਾ ਹੋਇਆ ਸੀਗਾ। ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਦੋ ਨੌਜਵਾਨਾਂ ਦਾ ਨਾਂ ਉਹਨਾਂ ਦੇ ਵੇਲੇ ਚਰਚਾ 'ਚ ਆਇਆ ਤੇ ਉਸੇ ਨੂੰ ਆਧਾਰ ਬਣਾ ਕੇ ਬਹੁਤ ਸਾਰੀਆਂ ਵੋਟਾਂ ਪਈਆਂ ਵੀ। ਉਹ ਕਹਿੰਦੇ ਸੀ ਉਹ ਮੇਰੇ ਨਾਲ ਗੱਲ ਕਰਦੇ ਸੀ ਜਾਂ ਪਾਰਟੀ 'ਚ ਆਉਣਾ ਚਾਹੁੰਦੇ ਸੀ, ਜਿਹੜੀਆਂ ਵੀ ਗੱਲਾਂ ਸਰਦਾਰ ਮਾਨ ਹੋਰੇ ਕਹਿੰਦੇ ਆ ਉਹ ਗੱਲਾਂ। ਤੇ ਹੁਣ ਜੇ ਹਜੇ ਕਨਫਰਮ ਤਾਂ ਨਹੀਂ ਆ, ਪਰ ਉਹਨਾਂ ਦੇ ਘਰੇ ਸਮਰਥਕ ਜ਼ਰੂਰ ਜਾ ਰਹੇ ਆ ਸਿੱਧੂ ਮੂਸੇਵਾਲੇ ਦੇ ਪਿੰਡ ਮੂਸੇ ਦੇ ਵਿੱਚ ਕਿ ਤੁਸੀਂ ਤਾਂ ਚੋਣ ਲੜੋ ਹੀ ਲੜੋ ਜੀ। ਪਹਿਲਾਂ ਤਾਂ ਕਾਂਗਰਸ ਦੇ ਵੱਲੋਂ ਉਮੀਦਵਾਰ ਬਣਨ ਦੀਆਂ ਗੱਲਾਂ ਸੀ, ਹੁਣ ਦੋ ਪੱਖ ਜਿਹੜੇ ਹੋਰ ਆ, ਕਿਉਂਕਿ ਸਾਡੇ ਵਰਗੇ ਲੋਕਾਂ ਨੇ ਸ਼ੱਕ ਕਰਨਾ ਹੁੰਦਾ ਕੁਝ ਕੁ ਗੱਲਾਂ ਤੇ ਸਾਨੂੰ, ਕਿਉਂਕਿ ਅਸੀਂ ਸਰਕਮਸਟੈਂਸ ਮਿਲਾਉਣੇ ਆ, ਹੋਰ ਕੁਝ ਨਹੀਂ। ਰਾਜਾ ਵੜਿੰਗ ਹੋਰਾਂ ਦੇ ਨਾਲ ਉਹਨਾਂ ਦੀ ਬੜੀ ਵਧੀਆ ਨੇੜਤਾ, ਤਾਂ ਅੰਮ੍ਰਿਤਾ ਵੜਿੰਗ ਹੋਰਾਂ ਨੂੰ ਇੱਥੋਂ ਟਿਕਟ ਮਿਲਣ ਦੇ ਆਸਾਰ ਸੀ, ਹੁਣ ਉਹ ਨਹੀਂ ਮਿਲੀ ਜਾਂ ਇਹਨਾਂ ਨੇ ਨਹੀਂ ਲਈ, ਕੀ ਕਾਰਨ ਆ? ਹਾਲਾਂਕਿ ਚਰਚਾ ਚੱਲਦੀ ਹੈ ਕਿ ਸ਼ਾਇਦ ਉਹ ਫਿਰੋਜ਼ਪੁਰ ਤੋਂ ਲੈਣ ਜਾਂ ਯਤਨ ਕਰ ਰਹੇ ਆ। ਤਾਂ ਹੁਣ ਜਦੋਂ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਹੀਂ ਮਿਲਦੀ, ਉਸ ਮੌਕੇ ਦੇ ਵਿੱਚ ਜਿਹੜੀ ਨਵੀਂ ਚਰਚਾ ਚੱਲ ਰਹੀ ਹੈ ਕਿ ਸਿੱਧੂ ਮੂਸੇਵਾਲੇ ਦੇ ਬਾਪ ਹੈ ਉਹ ਮੈਦਾਨ ਦੇ ਵਿੱਚ ਆਉਣਗੇ, ਨੁਕਸਾਨ ਕਿਹਦਾ ਕਿਹਦਾ ਹੋਊਗਾ ਇਹ ਜ਼ਰੂਰ ਦੇਖਣ ਵਾਲਾ ਕਿ ਬਿਨਾਂ ਸ਼ੱਕ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਊਗਾ, ਹੋਰ ਵੀ ਕਿਸੇ ਧਿਰ ਨੂੰ ਹੋਊਗਾ ਜੇ ਉਹ ਮੈਦਾਨ 'ਚ ਆਉਣਗੇ। ਤੇ ਜੇ ਉਹ ਮੈਦਾਨ ਦੇ ਵਿੱਚ ਆਉਂਦੇ ਆ ਫਿਰ ਕੀ ਲੱਖਾ ਸਿਧਾਣਾ ਹੋ ਰਿਹਾ? ਉਹ ਪਹਿਲਾਂ ਤਾਂ ਇਹੀ ਚਾਹੁੰਦੇ ਸੀ ਨਾ ਕਿ ਮੈਂ ਜਿੱਥੋਂ ਨਹੀਂ ਚੋਣ ਲੜਨਗੇ ਮੈਂ ਉੱਥੋਂ ਹੋਰ ਥਾਂ ਤੋਂ ਲੜ ਲੂੰਗਾ। ਤਾਂ ਜੇ ਇੱਥੇ ਸਰਦਾਰ ਬਲਕੌਰ ਸਿੰਘ ਹੋਰੇ ਜਾਂ ਉਹਨਾਂ ਦੇ ਮਾਤਾ ਚਰਨਜੀਤ ਕੌਰ ਸਿੱਧੂ ਦੇ, ਉਹਨਾਂ ਚੋਂ ਕੋਈ ਵੀ ਮੈਦਾਨ ਦੇ ਵਿੱਚ ਉਤਰਦਾ, ਹਾਲਾਂਕਿ ਚਾਂਸ ਤਾਂ ਸਰਦਾਰ ਬਲਕੌਰ ਸਿੰਘ ਹੋਰਾਂ ਦੇ ਹੀ ਹੈ, ਤਾਂ ਫਿਰ ਲੱਖਾ ਸਿਧਾਣਾ ਦੇ ਵਾਸਤੇ ਵੀ ਸਮੱਸਿਆ, ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਵਾਸਤੇ ਵੀ ਜਿਹੜਾ ਐਥੀਕਲੀ ਸਮੱਸਿਆ ਹੋਊਗੀ, ਕਿਉਂਕਿ ਤੁਸੀਂ ਕਿਸੇ ਦੇ ਨਾਂ ਦੇ ਉੱਤੇ ਵੋਟਾਂ ਲਈਆਂ ਹੋਣ ਤੇ ਜੇ ਉਹਨਾਂ ਦੇ ਪਰਿਵਾਰ ਦਾ ਉਮੀਦਵਾਰ ਖੜਾ ਹੁੰਦਾ ਤੁਸੀਂ ਵਹਾਓਗੇ ਜਾਂ ਫਿਰ ਸਪੋਰਟ ਕਰੋਗੇ ਜਾਂ ਵਿਰੋਧ ਕਰੋਗੇ। ਸੋ ਤਾਂ ਕਰਕੇ ਨਵੇਂ ਸਮੀਕਰਨ ਹੈ ਜਿਹੜੇ, ਜਿੱਥੋਂ ਗੱਲ ਤੁਸੀਂ ਸ਼ੁਰੂ ਕੀਤੀ ਹੈ, ਇਹੋ ਜਿਹੇ ਬਹੁਤ ਸਾਰੇ ਬਣਦੇ ਇਸ ਵਾਰ ਨਜ਼ਰ ਆਉਂਦੇ ਆ।
ਪਾਰਟੀ ਲੈਵਲ ਤੇ ਤਾਂ ਸਿੱਧੂ ਸਾਹਿਬ ਫਿਰ ਇਹ ਕਾਂਗਰਸ ਦਾ ਨੁਕਸਾਨ ਵੱਧ ਕਰਨਗੇ ਮੈਨੂੰ ਲੱਗਦਾ ਜੀ ਜ਼ਿਆਦਾਤਰ। ਪਹਿਲਾਂ ਜਿਵੇਂ ਹੁਣ ਸਿੱਧੂ ਮੂਸੇਵਾਲੇ ਨੇ ਚੋਣ ਕਾਂਗਰਸ ਵੱਲੋਂ ਲੜੀ ਸੀ ਤੇ ਜਿਹੜੇ ਜ਼ਿਆਦਾ ਲੋਕ ਨਾਲ ਹੁੰਦੇ ਨੇ ਪਾਰਟੀ ਕਰਕੇ ਉਸੇ ਪਰਿਵਾਰ ਨਾਲ ਜੁੜੇ ਹੋਏ ਹੁੰਦੇ ਨੇ, ਤੇ ਬਹੁਤੀ ਵੋਟ ਫਿਰ ਕਾਂਗਰਸ ਦੀ ਨਹੀਂ ਤੋੜਨਗੇ ਇਹ।
ਕਾਂਗਰਸ ਦੀ ਵੀ ਟੁੱਟੂ ਤੇ ਆਮ ਆਦਮੀ ਪਾਰਟੀ ਦੀ ਵੀ ਟੁੱਟੂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੇਲੇ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਹਨਾਂ ਦੀ ਸਿਕਿਉਰਿਟੀ ਦੇ ਮਾਮਲੇ ਨੂੰ ਲੈ ਕੇ ਜਿਹੜੀ ਰਿਪੋਰਟ ਹੈ ਕਿ ਭਾਈ ਸਿਕਿਉਰਿਟੀ ਘਟਾ ਦਿੱਤੀ ਗਈ, ਉਹ ਉਸ ਤੇ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਹੁੰਦਾ। ਜਿਹੜੇ ਦੋਸ਼ ਸਹੀ ਨੇ ਗਲਤ ਨੇ ਉਹ ਅੱਡ ਗੱਲ ਹੈ, ਉਹ ਆਮ ਆਦਮੀ ਪਾਰਟੀ ਤੇ ਲੱਗਦੇ ਨੇ। ਤੇ ਆ ਹੁਣ ਜਿਹੜਾ ਤੁਹਾਡੇ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਇੱਕ ਤਸਵੀਰਾਂ ਦਿਖਾਈ ਜਾਂਦੇ ਨੇ ਜੁਗਨੂ ਹੋਰਾਂ ਦੀਆਂ, ਉਹ ਕਹਿੰਦੇ ਨੇ ਖਾਨਾ ਨੰਬਰ 2 ਦੇ ਵਿੱਚ ਇਹ ਮੁਲਜ਼ਮ ਲਿਖਿਆ ਹੋਇਆ ਤੇ ਇਹ ਬੰਦੇ ਦੀ ਗ੍ਰਿਫਤਾਰੀ ਵੀ ਨਹੀਂ ਹੋਈ ਤੇ ਇਹ ਬੰਦਾ ਆਪਣੇ ਮੀਤ ਹੇਅਰ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਸ਼ਮੂਲੀਅਤ ਕਰਦਾ ਰਿਹਾ। ਸੋ ਉਹ ਚੀਜ਼ਾਂ ਜਦੋਂ ਉੱਥੇ ਪ੍ਰਚਾਰੀਆਂ ਗਈਆਂ ਜਾ ਕੇ, ਉਹਦਾ ਨੁਕਸਾਨ ਹੋਊਗਾ। ਬਾਕੀ ਤਾਂ ਹਜੇ ਇਹ ਸਾਰਾ ਆਪਾਂ ਜੇ ਤੇ ਆ ਨਾ ਕਿ ਜੇ ਉਹ ਉਮੀਦਵਾਰ ਬਣਦੇ ਆ ਤਾਂ।
ਬਿਲਕੁਲ। ਕਿਆ ਸਰ ਆਈਂ ਹੁੰਦੇ ਨੇ ਜੀ ਪਹਿਲਾਂ ਤਾਂ, ਜਦੋਂ ਬਣਨਗੇ ਫਿਰ ਦੇਖੀ ਜਾਊ, ਫਿਰ ਸਰਕਮਸਟੈਂਸਸ ਹੋਰ ਹੋਣਗੇ ਕੁਛ। ਤੇ ਸੰਗਰੂਰ ਤੋਂ ਤੁਹਾਨੂੰ ਕਿਵੇਂ ਲੱਗਦਾ ਜੀ, ਇੱਥੇ ਪੇਚੇ ਪੈਣਗੇ?
ਜੀ
ਡੀਐਸਪੀ ਬਲਵਿੰਦਰ ਸਿੰਘ ਸੇਖੋਂ ਵੀ ਬਹੁਤ ਚਰਚਾ 'ਚ ਨੇ ਤੇ ਪਿੰਡਾਂ 'ਚ ਇਹ ਕਹਿ ਲਓ ਵੀ ਹਨੇਰੀਆਂ ਲਿਆ ਰੱਖੀਆਂ ਨੇ ਉਹਨਾਂ ਨੇ ਜੀ।
ਦੇਖੋ, ਬਿਨਾਂ ਸ਼ੱਕ ਜਿਹੜਾ ਉਹਨਾਂ ਦਾ ਕੰਮ ਹੈ ਵਧੀਆ, ਕਿਉਂਕਿ ਮੁੱਦੇ ਸਿੱਧੇ ਨੇ ਉਹਨਾਂ ਦੇ ਕੋਲੇ, ਸਪਸ਼ਟ ਜਿਹਾ ਬੋਲਦੇ, ਕੌੜੇ ਬੋਲ ਸ਼ਾਇਦ ਉਹ ਲਿਖ ਰਹੇ ਨੇ। ਔਰ ਡੀਐਸਪੀ ਸੇਖੋਂ ਦੇ ਉੱਤੇ ਦੋਸ਼ ਕੋਈ ਨਹੀਂ ਲੱਗਦਾ, ਬਸ ਇਹ ਹੈ ਕਿ ਉਹ ਬੋਲਦੇ ਰੁੱਖਾ ਹੈ।
ਘੋੜੀਆਂ
ਉਹ ਤਾਂ ਚਲੋ ਪੁਲਿਸ ਵਾਲੇ ਨੇ, ਉਹੀ ਸੁਭਾਅ ਹੁੰਦਾ, ਔਰ ਸਿੱਧੀਆਂ ਸਪਸ਼ਟ ਜਿਹੇ ਬੰਦੇ ਹੈਗੇ ਆ, ਸਿੱਧੀਆਂ ਜਿਹੀਆਂ ਗੱਲਾਂ ਕਰਦੇ, ਪਰ
ਉਹਨਾਂ ਦੇ ਦੋਸ਼ ਇੱਕੋ ਹੀ ਲੱਗਦਾ ਵੀ ਦੋਸ਼ ਲਾਉਂਦੇ ਨੇ ਉਹ,
ਹਾਂ ਇਹ ਵੀ ਗੱਲ ਆ।
ਦੋਸ਼ ਲਾਉਣ ਦੀ।
ਤੇ ਹੁਣ ਉਹ ਜਿਹੜੇ ਮੁੱਦਿਆਂ ਦੀ ਗੱਲ ਉਹ ਕਰਦੇ ਆ, ਕੱਲ ਜਾਂ ਪਰਸੋਂ ਇੱਕ ਬਾਕਸਿੰਗ ਦਾ ਖਿਡਾਰੀ ਹੈ ਜਿਹੜੇ ਦੀ ਮੌਤ ਹੋਈ ਤੁਹਾਡੇ ਜ਼ਿਲ੍ਹੇ ਦੇ ਵਿੱਚ, ਉਹ ਉਹਦੇ ਘਰੇ ਆਉਂਦੇ ਆ, ਵੀਡੀਓ ਵਾਇਰਲ ਹੁੰਦੀ ਹੈ। ਹੁਣ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ, ਸਰਕਾਰ ਆਮ ਆਦਮੀ ਪਾਰਟੀ ਦੇ ਤੇ ਹਲਕਾ ਵੀ ਮੁੱਖ ਮੰਤਰੀ ਦਾ। ਉੱਥੇ ਚਿੱਟਾ ਵਿਕ ਰਿਹਾ ਤੇ ਸੋਸ਼ਲ ਮੀਡੀਆ ਤੇ ਲੋਕ ਕਹੀ ਜਾਂਦੇ ਜੀ ਮੁੱਖ ਮੰਤਰੀ ਘਰੇ ਤਾਂ ਨਹੀਂ ਫੜਾਉਣ ਜਾਂਦਾ, ਜੇ ਜ਼ਹਿਰ ਵਿਕਦਾ ਮੱਲੋ ਮੱਲੀ ਤਾਂ ਨਹੀਂ ਲੈਣਾ। ਜਿਹੜੀ ਚੀਜ਼ ਨੂੰ ਤੁਸੀਂ ਪਬਲਿਕਲੀ ਰੋਕ ਨਹੀਂ ਸਕਦੇ ਉਹ ਜਵਾਕਾਂ ਦੇ ਹੱਥਾਂ 'ਚ ਪਹੁੰਚ ਰਹੀ ਹੈ ਤਾਂ ਉਹ ਮਰਨ ਦੇ ਵਾਸਤੇ ਹੀ ਆ। ਕੱਲ ਨੂੰ ਇੱਥੇ ਬਾਜ਼ਾਰ 'ਚ AK-47 ਆ ਜਾਣਗੀਆਂ, ਫਿਰ ਕਹੋਗੇ ਜੀ ਤੁਸੀਂ ਖਰੀਦਣੀਆਂ, ਇਹ ਤਾਂ ਖਰੀਦਣ ਵਾਲੇ ਨੇ ਦੇਖਣਾ, ਜਾਂ ਕੁਛ ਹੋਰ ਹੈ, ਇੱਥੇ ਬੰਬ ਬਾਜ਼ਾਰਾਂ 'ਚ ਪਏ ਹੋਣਗੇ, ਜੇ ਮੰਨ ਲਓ ਜਿਵੇਂ ਪਾਕਿਸਤਾਨ 'ਚ ਪਏ ਆ, ਵੀ ਉਦੋਂ ਫਿਰ ਖਰੀਦਣ ਵਾਲੇ ਨੇ ਦੇਖਣਾ ਹੈਗਾ। ਪਾਬੰਦੀ ਤਾਂ ਸਰਕਾਰ ਨੇ ਲਾਉਣੀ ਹੁੰਦੀ ਹੈ ਕਿ ਆਹ ਚੀਜ਼ ਚਾਹੀਦੀ ਹੈ, ਆਹ ਨਹੀਂ ਚਾਹੀਦੀ। ਰੋਕਣ 'ਚ ਸਮਰੱਥ ਸਰਕਾਰ ਹੈ ਤੇ ਜਿਹੜੇ ਉਹਨਾਂ ਦੇ ਹਮਾਇਤੀ ਆ ਉਹ ਆਪਦੇ ਤਰੀਕੇ ਦੇ ਨਾਲ ਹੀ ਲੌਜਿਕ ਦੇਈ ਜਾਂਦੇ ਰਹਿੰਦੇ ਨੇ। ਤਾਂ ਇੱਥੋਂ ਦੀ ਜਿਹੜੀ ਸਥਿਤੀ ਹੈ, ਮੈਨੂੰ ਨਹੀਂ ਪਤਾ ਹਜੇ ਕੱਲ ਨੂੰ ਕੀ ਬਣੇ, ਤੇ ਇਹ ਖੈਰ ਕਿਸੇ ਨੂੰ ਵੀ ਨਹੀਂ ਪਤਾ।
ਬਿਲਕੁਲ
ਮਾਮਲਾ ਹਜੇ ਵਾਹਵਾ ਸਰਗਰਮੀ ਦੇ ਨਾਲ ਭਖਣਾ ਚਾਹੀਦਾ ਸੀ। ਹੁਣ ਤੁਸੀਂ ਦੇਖੋ ਸੁਖਪਾਲ ਸਿੰਘ ਖਹਿਰਾ ਹੋ ਰਹੇ ਆ ਜਿਹੜੇ, ਉਹ ਵੀ ਬਿਨਾਂ ਸ਼ੱਕ ਮਜ਼ਬੂਤ ਉਮੀਦਵਾਰ ਆ, ਧੜੱਲੇ ਦੇ ਨਾਲ ਬੋਲਦੇ ਨੇ, ਪਰ ਉਹਨਾਂ ਨੂੰ ਹੇਰਵਾ ਹੀ ਇੱਕੋ ਹੈ ਇੱਥੇ ਕਿ ਜੀ ਪਰਮਿੰਦਰ ਢੀਂਡਸਾ ਨੂੰ ਨਹੀਂ ਟਿਕਟ ਮਿਲੀ, ਵੀ ਤੁਸੀਂ ਤਾਂ ਮੁਕਾਬਲੇ ਦੇ ਵਿੱਚ ਜਾਣਾ ਹੈਗਾ। ਤੁਸੀਂ ਇਹ ਪਹਿਲੀ ਗੱਲ ਹੈ ਕਿ ਕੋਈ ਵੀ ਸਿਆਸੀ ਲੀਡਰ ਆ ਉਹ ਇਹ ਸੋਚਦਾ ਕਿ ਮੇਰੇ ਮੁਕਾਬਲੇ 'ਚ ਕਮਜ਼ੋਰ ਉਮੀਦਵਾਰ ਆਵੇ। ਤੇ ਜੇ ਆਪਾਂ ਪਰਮਿੰਦਰ ਢੀਂਡਸਾ ਹੋਰਾਂ ਦੀ ਗੱਲ ਕਰ ਲਈਏ ਤਾਂ ਸ਼ਾਇਦ ਇਹ ਵੀ ਇੱਕ ਵਿਰੋਧ ਕਰਨ ਦਾ ਤਰੀਕਾ ਹੀ ਆ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਕਿ ਜੀ ਉੱਥੇ ਜਿਹੜਾ ਝੁੰਦਾ ਹੋਰਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਤਾਂ ਕਰਕੇ ਇਹ ਸਮੱਸਿਆਵਾਂ ਤੇ ਚਰਚਾਵਾਂ ਚੱਲਦੀਆਂ ਨੇ।
ਮੀਤ ਹੇਅਰ ਬਿਨਾਂ ਸ਼ੱਕ ਚੰਗੇ।
ਇਹ ਸਿੱਧੂ ਸਾਹਿਬ, ਵਿਰੋਧ ਕਰਨ ਦਾ ਵੀ ਤਰੀਕਾ, ਹਮਦਰਦੀ ਲੈਣ ਦਾ ਵੀ। ਇਹ ਹੁਣ ਪਰਮਿੰਦਰ ਸਿੰਘ ਢੀਂਡਸਾ ਨੂੰ ਦੋਨੇ ਪਾਰਟੀਆਂ, ਆਮ ਆਦਮੀ ਪਾਰਟੀ ਤੇ ਕਾਂਗਰਸ, ਦੋਨੇ ਕੈਸ਼ ਕਰਨ ਨੂੰ ਫਿਰਦੀਆਂ ਨੇ। ਉਹ ਖਹਿਰਾ ਸਾਹਿਬ ਨੂੰ ਇਹ ਵੀ ਜੇ ਮੈਂ ਇਹਨਾਂ ਦੇ ਹੱਕ 'ਚ ਬੋਲੂੰਗਾ ਤਾਂ ਹੋ ਸਕਦਾ ਇਹਨਾਂ ਦੇ ਬੰਦੇ ਮੇਰੇ ਹੱਕ 'ਚ ਭੁਗਤ ਜਾਣ। ਤੇ ਜਿੱਦਾਂ ਦਾ ਇਹਨਾਂ ਦੀ ਟਿਕਟ ਕੱਟੀ ਆਮ ਆਦਮੀ ਪਾਰਟੀ
ਉਹ ਐਂ ਤਾਂ ਨਹੀਂ ਭੁਗਤਦੇ ਹੁੰਦੇ ਜੀ।
ਮੀਤ ਹੇਅਰ ਦੇ ਬੰਦੇ ਨੇ ਜਿਹੜੇ, ਉਹ ਵੀ ਖੁਸ਼ ਹੋਏ ਫਿਰਦੇ ਨੇ, ਕਹਿੰਦੇ ਹੁਣ ਪਰਮਿੰਦਰ ਸਿੰਘ ਢੀਂਡਸਾ ਸਾਡੀ ਸਪੋਰਟ ਕਰਨਗੇ। ਹੁਣ ਦੇਖੋ ਕੀ ਬਣਦਾ।
ਆਹੋ, ਉਹਨਾਂ ਦੇ ਨਾਲ ਤਾਂ ਕਹਿੰਦੇ ਰਿਸ਼ਤੇਦਾਰੀ ਮਿਲਦੀ ਹੈ ਇਹਨਾਂ ਦੀ, ਪਰ ਜਿਹੜੇ ਇਹ ਲੀਡਰ ਹੁੰਦੇ ਆ ਨਾ, ਇਹ ਇਹਨਾਂ ਦੇ ਖਾਸ ਵਲੰਟੀਅਰ ਹੁੰਦੇ ਆ ਜਿਹੜੇ, ਉਹ ਐਂ ਨਹੀਂ ਭੁਗਤਦੇ ਹੁੰਦੇ। ਅਗਲੇ ਵੀ ਦੇਖਦੇ ਆ ਕਿ ਗਾਂਹ ਤੋਂ ਕਿੱਧਰੋਂ ਕਿਹੋ ਜਿਹਾ ਫਾਇਦਾ ਹੋ ਸਕਦਾ ਹੈ, ਤਾਂ ਉਧਰ ਭੁਗਤਾਉਣਗੇ। ਇਹ ਆ ਜਿਹੜੇ ਥੁੱਕੀ ਵੜੇ ਪਕਾਉਣ ਵਾਲਾ ਕੋਈ ਵੀ ਹੋਵੇ, ਉਵੇਂ ਉਮੀਦ ਤਾਂ ਮੈਨੂੰ ਨਹੀਂ ਲੱਗਦਾ ਕਰਨੀ ਵਾਜਬ ਆ। ਪਰ ਇਹ ਹੈ ਕਿ ਮੀਤ ਹੇਅਰ ਹੋ ਰਿਹਾ, ਉਹ ਵੀ ਮਜ਼ਬੂਤ ਉਮੀਦਵਾਰ ਤਾਂ ਕਹੇ ਜਾਂਦੇ ਆ ਨਾ।
ਬਿਲਕੁਲ।
ਇੱਕ ਤਾਂ ਇਹ ਹੈ ਕਿ ਚਲੋ ਉਹਨਾਂ ਤੇ ਬਹੁਤੇ ਦੋਸ਼ ਨਹੀਂ ਲੱਗਦੇ ਕੋਈ ਇਹੋ ਜਿਹੇ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਬਹੁਤ, ਕਿਉਂਕਿ ਸਰਕਾਰ ਨੇ ਕਿੰਨੇ ਮੁੱਦੇ ਆ ਜਿਹੜੇ ਉਹ ਪੂਰੇ ਨਹੀਂ ਕੀਤੇ, ਵਾਅਦੇ ਨਹੀਂ ਪੂਰੇ ਕੀਤੇ, ਤੇ ਫਿਰ ਵੀ ਜਿਹੜੇ ਠਰਮੇ ਦੇ ਨਾਲ ਮੀਤ ਹੋਰੇ ਵਿਚਰਦੇ ਆ ਲੋਕਾਂ ਦੇ ਵਿੱਚ, ਉਸ ਕਰਕੇ ਉਹਨਾਂ ਨੂੰ ਮਤਲਬ ਓਨੇ ਵਿਰੋਧ ਦਾ ਸਾਹਮਣਾ ਕਰਨਾ ਨਹੀਂ ਪੈ ਸਕਦਾ। ਹਾਂ, ਉਹ ਗਾਂਹ ਦੇਖਣ ਵਾਲੀ ਗੱਲ ਆ ਕਿ ਇੱਥੇ ਟੱਕਰ ਕਿਹੋ ਜਿਹੀ ਰਹਿਣੀ ਆ। ਇੱਕ ਵਾਰੀ ਤਾਂ ਜ਼ਬਰਦਸਤ ਮੁਕਾਬਲਾ ਹੋਊਗਾ। ਹੁਣ ਬੀਜੇਪੀ ਵਾਲੇ ਆ ਜਿਹੜੇ, ਉਹ ਵੀ ਆਪਦੇ ਵੱਲੋਂ ਤਾਂ ਪੂਰਾ ਜ਼ੋਰ ਲਾਉਣਗੇ, ਪਰ ਮੈਨੂੰ ਲੱਗਦਾ ਤਿੰਨ ਧਰੀ ਟੱਕਰ ਹੈ ਜਿਹੜੀ ਉਹ ਜ਼ਿਆਦਾ ਇੱਥੇ ਰਹਿਣ ਦੇ ਆਸਾਰ ਲੱਗਦੇ ਆ।
ਐਤਕੀ ਸਿੱਧੂ ਸਾਹਿਬ ਇੱਕ ਗੱਲ ਹੋਰ ਹੋ ਰਹੀ ਹੈ, ਛੋਟੇ ਛੋਟੇ ਪਿੰਡਾਂ ਚੋਂ ਜਿਹੜੇ ਸਾਬਕਾ ਸਰਪੰਚ ਨੇ ਜਾਂ ਕੋਈ ਊਂ ਕਿਸੇ ਸੰਸਥਾ ਦੇ ਮੋਢੀ ਨੇ, ਉਹ ਵੀ ਆਜ਼ਾਦ ਖੜੇ ਹੋ ਰਹੇ ਨੇ। ਮੈਨੂੰ ਲੱਗਦਾ ਵੀ ਇਹ ਕਹਿਣ ਨੂੰ ਤਾਂ ਆਜ਼ਾਦ ਨੇ, ਭਾਵੇਂ ਚਲੋ ਕਿਸੇ ਨੇ ਖੜੇ ਕੀਤੇ ਹੋਣ ਉਹ ਅਲੱਗ ਗੱਲ ਹੈ, ਪਰ ਐਤਕੀ ਤੁਹਾਨੂੰ ਆਜ਼ਾਦ ਉਮੀਦਵਾਰ ਵੱਧ ਦਿਸਣਗੇ ਮੈਨੂੰ ਲੱਗਦਾ। ਦੋ ਤਾਂ ਸਾਡੇ ਆਲੇ ਦੁਆਲੇ ਪਿੰਡ ਨੇ, ਇੱਕ ਰਾਏ ਸਿੰਘ ਵਾਲਾ, ਇੱਕ ਜਲਾਨ, ਦੋ ਕੈਂਡੀਡੇਟ ਉੱਥੋਂ ਵੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋ ਰਹੇ ਨੇ।
ਹਜੇ ਤਾਂ ਤੁਸੀਂ ਹੋਰ ਦੇਖੋਗੇ, ਹੋ ਸਕਦਾ ਜਿਹੜਾ ਕੋਈ ਮਜ਼ਬੂਤ ਕੈਂਡੀਡੇਟ ਹੋਵੇ ਜਾਂ ਕਿਸੇ ਧਿਰ ਨੂੰ ਲੱਗਦਾ ਹੋਵੇ ਕਿ ਆਹ ਮਜ਼ਬੂਤ ਕੈਂਡੀਡੇਟ ਆ, ਉਹਦੇ ਮਿਲਦੇ ਜੁਲਦੇ ਨਾਵਾਂ ਵਾਲੇ ਵੀ ਹੋਣਗੇ। ਜਦੋਂ ਮਨਪ੍ਰੀਤ ਬਾਦਲ ਖੜਾ ਹੋਇਆ, ਇੱਕ ਹੋਰ ਮਨਪ੍ਰੀਤ ਖੜਾ ਹੋ ਗਿਆ ਸੀ, ਆਈਂ ਭਗਵੰਤ ਮਾਨ ਦੇ ਵਿਰੁੱਧ ਵੀ ਇੱਕ ਭਗਵੰਤ ਹੋਰ ਖੜਾ ਹੋਇਆ, ਇਹੋ ਜਿਹੇ ਬਥੇਰੇ ਹੋਣਗੇ, ਭਾਲ ਭਾਲ ਕੇ ਪਾਰਟੀਆਂ ਲਿਆਉਣਗੀਆਂ। ਤੇ ਆਪਾਂ ਥੋੜੀ ਜਿਹੀ ਗੱਲ ਮੁੜ ਕੇ ਜਦੋਂ ਤੁਸੀਂ ਆਜ਼ਾਦ ਦੀ ਕੀਤੀ ਹੈ ਤਾਂ ਆਜ਼ਾਦ ਉਮੀਦਵਾਰ ਖੜੇ ਹੋ ਰਹੇ ਨੇ ਅੰਮ੍ਰਿਤਪਾਲ ਸਿੰਘ, ਔਰ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਜਿਹੜਾ ਹਲਕਾ ਖਡੂਰ ਸਾਹਿਬ ਆ, ਜਿੱਥੋਂ ਆਪਾਂ ਗੱਲ ਛੱਡੀ ਸੀ, ਮੈਂ ਉੱਥੇ ਫਿਰ ਜੋੜਦਾ ਕਿ ਉਹ ਹਲਕਾ ਹੈ ਜਿਹੜਾ ਉਹ ਪੰਥਕ ਹਲਕਾ ਮੰਨਿਆ ਜਾਂਦਾ, ਇਹਨਾਂ ਨੇ ਤਾਂ ਚੂਜ਼ ਕੀਤਾ ਹੈ। ਪਰ ਇਹ ਹਲਕਾ ਤਰਨਤਾਰਨ ਹੁੰਦਾ ਸੀ ਪਹਿਲਾਂ, ਤੇ ਤਰਨਤਾਰਨ 1952 ਤੋਂ ਲੈ ਕੇ 2008 ਤੱਕ ਰਿਹਾ। ਉਦੋਂ ਬਾਅਦ ਇਹ ਹਲਕਾ ਖਡੂਰ ਸਾਹਿਬ ਬਣ ਗਿਆ। ਤਾਂ ਇਸ ਦੌਰਾਨ 1952, 57 ਤੇ 62 ਦੇ ਵਿੱਚ ਜਿਹੜੀ ਇਲੈਕਸ਼ਨ ਹੁੰਦੀ ਆ, ਉੱਥੇ ਸਰਦਾਰ ਸੁਰਜੀਤ ਸਿੰਘ ਮਜੀਠੀਆ ਜਿਹੜੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਵੱਲੋਂ ਜਿੱਤਦੇ ਆ। ਇਹ 1912 ਦੇ ਵਿੱਚ ਜੰਮਦੇ ਆ ਤੇ 1955 ਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਇਹ ਇੰਡੀਅਨ ਪੋਲੀਟੀਸ਼ੀਅਨ ਸੀ, ਡਿਪਲੋਮੈਟ ਸੀ ਤੇ ਏਅਰ ਫੋਰਸ ਅਫੀਸਰ ਸੀ। ਇਹ ਚੁਣੇ ਗਏ ਆ ਲੋਕ ਸਭਾ ਦੇ ਵਾਸਤੇ ਇੱਥੋਂ। ਬਾਅਦ ਦੇ ਵਿੱਚ ਗੁਰਦਿਆਲ ਸਿੰਘ ਢਿੱਲੋਂ ਹੋਰਾਂ ਨੂੰ ਦੋ ਵਾਰ ਇਸ ਇਲਾਕੇ ਨੇ ਮੌਕਾ ਦਿੱਤਾ। 1967 ਤੇ 1971 ਦੇ ਵਿੱਚ ਕਾਂਗਰਸ ਦੇ ਵੱਲੋਂ ਤਰਨਤਾਰਨ ਤੋਂ ਨੁਮਾਇੰਦਗੀ ਕੀਤੀ ਗੁਰਦਿਆਲ ਸਿੰਘ ਢਿੱਲੋਂ ਹੋਰਾਂ ਨੇ। ਫਿਰ 1970 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੁੰਦੇ ਸੀ ਤੇ ਅਕਾਲ ਤਖਤ ਦੇ ਪ੍ਰੈਜ਼ੀਡੈਂਟ ਵੀ ਰਹੇ ਸੀ, ਜਥੇਦਾਰ ਆਫ ਅਕਾਲ ਤਖਤ ਮੋਹਨ ਸਿੰਘ ਤੁੜ, ਉਹਨਾਂ ਨੇ ਵੀ 1977 ਦੇ ਵਿੱਚ ਇਹ ਇਲੈਕਸ਼ਨ ਜਿੱਤੀ ਅਕਾਲੀ ਦਲ ਦੇ ਵੱਲੋਂ। 88 ਦੇ ਵਿੱਚ ਲਹਿਣਾ ਸਿੰਘ ਤੁੜ ਆ ਗਏ ਤੇ ਉਦੋਂ ਗਾਹਾਂ ਤਰਲੋਚਨ ਸਿੰਘ ਤੁੜ 1985 ਚ ਆ ਗਏ। 1980 ਦੀ ਗੱਲ ਕਰਦਾ ਜੀ, 1971, 1980 ਤੇ 1985 ਤੁੜ ਪਰਿਵਾਰ ਨੇ ਲਗਾਤਾਰ ਤਿੰਨ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ ਚੋਣ ਜਿੱਤੀ। ਤਾਂ ਫਿਰ ਅੱਗੇ 1999 ਆ ਜਾਂਦਾ ਤਾਂ ਸਿਮਰਨਜੀਤ ਸਿੰਘ ਮਾਨ ਹੋਰੇ ਇੱਥੋਂ ਉਮੀਦਵਾਰ ਬਣਦੇ ਆ। ਤੇ ਜਿਹੜੀ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਨਤੀਜਾ ਸੀ ਨਾ, ਉਹ ਬੜਾ ਰੌਚਕ ਸੀ। ਉੱਥੇ ਜਿਹੜੇ ਟੋਟਲ ਵੋਟਰ ਸੀ ਉਹ ਸੀਗੇ 9,42,162 ਤੇ 63.6% ਵੋਟ ਉਦੋਂ ਪੋਲ ਹੋਈ। ਤਾਂ ਜਿਹੜਾ ਟਰਨ ਆਊਟ ਸੀਗਾ ਉਹ 5,99,322 ਵੋਟਾਂ ਦਾ ਰਿਹਾ ਜੀ, ਤੇ 5,27,707 ਵੋਟਾਂ ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਲੈ ਗਏ, ਜਿਹੜੀਆਂ ਉਦੋਂ 88.1% ਬਣਦੀਆਂ ਸੀ। ਬਹੁਤ ਵੱਡਾ ਮਾਰਜਨ ਦੇ ਲੈ ਕੇ ਉਹ ਇੱਥੋਂ ਜਿੱਤੇ। ਇਹ ਰਿਕਾਰਡ ਸੀਗਾ ਆਪਣੇ ਆਪ ਦੇ ਵਿੱਚ। ਇਹ ਦੇਖੋ ਕਿ ਪੰਥਕ ਹਲਕਾ ਉਦੋਂ ਅਗਲੇ ਸਾਲ ਜਦੋਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਵੋਟਾਂ ਇਕੱਠੀਆਂ ਪੈਂਦੀਆਂ ਤਾਂ ਸੁਰਿੰਦਰ ਕੈਰੋਂ ਜਿੱਤ ਜਾਂਦੇ ਨੇ, ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਸੁਪੁੱਤਰ, ਕਾਂਗਰਸ ਦੇ ਵੱਲੋਂ। ਉਦੋਂ ਬਾਅਦ ਫਿਰ ਮੇਜਰ ਸਿੰਘ ਉਗੋਕੇ ਤੇ ਫਿਰ ਪ੍ਰੇਮ ਸਿੰਘ ਲਾਲਪੁਰ, ਇਹ ਜਿੱਤਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। 96 ਦੇ ਵਿੱਚ, 98 ਦੇ ਵਿੱਚ, 98 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਫਿਰ ਤਰਲੋਚਨ ਸਿੰਘ ਤੁੜ ਜਿੱਤ ਜਾਂਦੇ ਆ ਤੇ ਰਤਨ ਸਿੰਘ ਅਜਨਾਲਾ 2004 ਦੇ ਵਿੱਚ ਜਿੱਤਦੇ ਆ। ਉਦੋਂ ਬਾਅਦ 2008 ਦੇ ਵਿੱਚ ਇਹ ਸੀਟ ਹੈ ਜਿਹੜੀ, ਇਹਦਾ ਨਾਮ ਬਦਲ ਕੇ ਤਰਨਤਾਰਨ ਹੋ ਜਾਂਦਾ। ਤਾਂ ਇਸ ਤਰਨਤਾਰਨ ਵਾਲੀ ਸੀਟ ਤੋਂ ਰਤਨ ਸਿੰਘ ਅਜਨਾਲਾ ਤੋਂ ਬਾਅਦ ਦੇ ਵਿੱਚ ਇੱਥੇ ਜਿਹੜੀ ਸਰਗਰਮੀ ਹੈ ਉਹ ਦੇਖਣ ਨੂੰ ਮਿਲਦੀ ਹੈ ਅਕਾਲੀ ਦਲ ਦੀ। ਔਰ ਅਕਾਲੀ ਦਲ ਤੋਂ ਬਾਅਦ ਹੁਣ ਮੌਜੂਦਾ ਜਿਹੜੇ ਹਾਲਾਤ ਨੇ, ਉਹ ਫਿਰ ਕਾਂਗਰਸ ਦੇ ਕੋਲ ਹੈ ਇਹ ਸੀਟ। ਜਸਵੀਰ ਸਿੰਘ ਡਿੰਪਾ ਜਿਹੜੇ ਉਹ ਇੱਥੋਂ ਜਿੱਤੇ ਹੋਏ ਨੇ। ਤਾਂ ਇਸ ਕਰਕੇ ਪੰਥਕ ਹਲਕਾ ਕਹਿਣਾ ਤਾਂ ਕਿਸੇ ਹੱਦ ਤੱਕ ਠੀਕ ਹੈ। ਹੁਣ ਇਹਦੇ ਵੋਟਰ ਹੈ ਜਿਹੜੇ, ਉਹਨਾਂ ਦਾ ਰੁਝਾਨ ਕਿੱਧਰ ਨੂੰ? ਇੱਕ ਤਾਂ ਇਹ ਜ਼ਿਲ੍ਹੇ ਤਿੰਨ ਆਉਂਦੇ ਆ, ਇਹਦੇ ਚਾਰ ਆ ਜਾਂਦੇ ਆ। ਜੰਡਿਆਲਾ ਜਿਹੜਾ ਅੰਮ੍ਰਿਤਸਰ ਦਾ ਰਾਖਵਾਂ ਹਲਕਾ, ਉਹ ਆ ਜਾਂਦਾ ਇੱਥੋਂ, ਹਰਭਜਨ ਸਿੰਘ ਈਟੀਓ ਆਮ ਆਦਮੀ ਪਾਰਟੀ ਵੱਲੋਂ ਐਮਐਲਏ ਨੇ। ਤਰਨਤਾਰਨ ਦੇ ਚਾਰ ਹਲਕੇ ਆ ਜਾਂਦੇ ਆ, ਖਡੂਰ ਸਾਹਿਬ, ਪੱਟੀ, ਖੇਮਕਰਨ ਤੇ ਤਰਨਤਾਰਨ। ਕਸ਼ਮੀਰ ਸਿੰਘ ਸੋਹਲ, ਸਰਵਨ ਸਿੰਘ ਧੁੰਨ, ਲਾਲਜੀਤ ਸਿੰਘ ਭੁੱਲਰ ਜਿਹੜੇ ਹੁਣ ਇੱਥੇ ਕੈਂਡੀਡੇਟ ਵੀ ਨੇ, ਤੇ ਮਨਜਿੰਦਰ ਸਿੰਘ ਲਾਲਪੁਰਾ ਜਿਨ੍ਹਾਂ ਦਾ ਉਦੋਂ ਐਸਐਸਪੀ ਨਾਲ ਰੌਲਾ ਪਿਆ ਸੀ, ਉਹ ਇੱਥੋਂ ਉਮੀਦਵਾਰ ਨੇ, ਐਮਐਲਏ ਨੇ ਜਿੱਤੇ ਹੋਏ ਆਮ ਆਦਮੀ ਪਾਰਟੀ ਦੇ। ਕਿਉਂਕਿ ਇੱਥੇ ਜਿਹੜੇ ਹਲਕੇ ਨੇ ਜਿੰਨੇ, ਉਹਨਾਂ ਦੇ ਵਿੱਚੋਂ ਦੋ ਹਲਕਿਆਂ ਦੇ ਉੱਤੇ ਕਾਂਗਰਸ ਤੇ ਆਜ਼ਾਦ ਉਮੀਦਵਾਰ ਹੈ ਤੇ ਦੋਨੇ ਇੱਕੋ ਘਰ ਦੇ ਆ ਇਹਦੇ 'ਚ, ਕਿਉਂਕਿ ਰਾਣਾ ਗੁਰਜੀਤ ਸਿੰਘ ਹੋਰੇ ਜਿਹੜੇ ਉਹ ਕਪੂਰਥਲਾ ਤੋਂ ਜਿੱਤਦੇ ਆ, ਉਹ ਕਾਂਗਰਸ ਦੇ ਵੱਲੋਂ, ਤੇ ਉਹਨਾਂ ਦੇ ਪੁੱਤ ਆਜ਼ਾਦ ਸੁਲਤਾਨਪੁਰ ਤੋਂ, ਸੁਲਤਾਨਪੁਰ ਲੋਧੀ ਤੋਂ ਰਾਣਾ ਇੰਦਰ ਪ੍ਰਤਾਪ ਸਿੰਘ ਹੈ, ਉਹ ਜਿੱਤ ਜਾਂਦੇ ਆ, ਜਿਨ੍ਹਾਂ ਦੇ ਬਾਰੇ ਹੁਣ ਚਰਚਾ ਚੱਲਦੀ ਹੈ ਕਿ ਉਹ ਕਾਂਗਰਸ ਤੋਂ ਕਿਸੇ ਸੀਟ ਤੋਂ ਲੜ ਸਕਦੇ ਆ। ਤੇ ਫਿਰੋਜ਼ਪੁਰ ਤੋਂ ਨਰੇਸ਼ ਕਟਾਰੀਆ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਫਿਰੋਜ਼ਪੁਰ ਜ਼ਿਲ੍ਹਾ ਤੇ ਹਲਕਾ ਜੀਰਾ ਉੱਥੋਂ ਇਹ ਜਿੱਤਦੇ। ਤਾਂ ਕਰਕੇ ਇਹ ਮਾਲਵੇ ਦਾ, ਮਾਝੇ ਦਾ ਤੇ ਦੁਆਬੇ ਦਾ ਸਾਂਝਾ ਹਲਕਾ ਹੈ।
ਤਿੰਨਾਂ ਜਿਹੜੇ ਆਪਣੇ ਰੀਜਨ ਨੇ ਉਹਨਾਂ ਦਾ। ਤੇ ਪੰਥਕ ਹਲਕੇ ਦੇ ਵਿੱਚ ਜਿਹੜੇ ਵੋਟਰ ਨੇ, ਹੁਣ ਦੇਖੋ ਅੱਗੇ ਗਾਹਾਂ ਜਾ ਕੇ ਕਿਹੋ ਜਿਹੇ ਹਾਲਾਤ ਉਹਨਾਂ ਦੇ ਵਾਸਤੇ ਬਣਾਉਂਦੇ ਆ, ਕਿਹੜੇ ਸਿਆਸੀ ਆਗੂ ਦੇ ਵਾਸਤੇ। ਇਹ ਪਿਛਲੇ ਸਾਲ ਜਿਹੜੇ ਟੋਟਲ ਵੋਟਾਂ ਪਈਆਂ 10,40,636 ਪਈਆਂ, ਤੇ ਇਹਦੇ ਚੋਂ ਜਸਵੀਰ ਸਿੰਘ ਗਿੱਲ ਹੋਰਾਂ ਨੂੰ 4,59,710 ਵੋਟਾਂ ਮਿਲੀਆਂ, ਉਹ 43.95% ਵੋਟ ਲੈ ਗਏ ਸੀਗੇ। ਬੀਬੀ ਜੰਗੀਰ ਕੌਰ ਹੋਰਿਆ ਜਿਹੜੇ ਇੱਥੋਂ ਖੜੇ ਹੋਏ ਅਕਾਲੀ ਦਲ ਦੇ ਵੱਲੋਂ 3,19,137 ਵੋਟਾਂ ਦੇ ਨਾਲ, ਉਹ 30.5% ਵੋਟ ਲੈ ਗਏ। ਤੇ ਉਦੋਂ ਬੀਬੀ ਪਰਮਜੀਤ ਕੌਰ ਖਾਲੜਾ, ਜਿਹੜੇ ਸਰਦਾਰ ਖਾਲੜਾ ਹੋਰਾਂ ਦੇ ਧਰਮ ਪਤਨੀ ਆ, ਉਹਨਾਂ ਨੂੰ ਇੱਥੇ ਖੜਾ ਕੀਤਾ ਗਿਆ, ਤਾਂ ਉਸ ਨੂੰ ਜਿਹੜੀਆਂ ਵੋਟਾਂ ਉਹ 20% ਪਈਆਂ, 20.51%। ਸੋ ਇਹ ਤਾਂ ਤੁਸੀਂ ਦੇਖੋ ਕਿ ਵੋਟਰਾਂ ਦਾ ਉੱਥੋਂ ਵਾਲਿਆਂ ਦਾ, ਜੇ ਪੰਥਕ ਉਮੀਦਵਾਰ ਨੂੰ ਚੁਣਨਾ ਸੀ ਤਾਂ ਬੀਬੀ ਖਾਲੜਾ ਦੇ ਪਰਿਵਾਰ ਦੀ ਕੁਰਬਾਨੀ ਕਿਤੇ ਵੱਡੀ ਸੀ, ਤਾਂ ਪਰ ਲੋਕਾਂ ਨੇ ਉਸ ਗੱਲ ਤੇ ਨਹੀਂ ਧਿਆਨ ਦਿੱਤਾ, ਇੱਥੇ ਜਸਵੀਰ ਸਿੰਘ ਗਿੱਲ ਜਿੱਤੇ। ਸੋ ਇਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਮਨਜਿੰਦਰ ਸਿੰਘ ਸਿੱਧੂ ਸੀ, ਉਹਨਾਂ ਨੂੰ ਸਿਰਫ 1.31% ਵੋਟਾਂ ਪਈਆਂ ਸੀ। ਤਾਂ ਹੁਣ ਇਹ ਦੇਖੋ ਕਿ ਉਹ ਕਿੰਨੀਆਂ ਵੋਟਾਂ ਲੈ ਕੇ ਜਾਂਦੀ ਹੈ ਆਮ ਆਦਮੀ ਪਾਰਟੀ, ਕਿਹੜਾ ਇੱਥੇ ਮੁਕਾਬਲੇ ਦੇ ਵਿੱਚ ਆਉਂਦਾ, ਕਿਹੜਾ ਜਿੱਤਦਾ, ਇਹ ਨਤੀਜੇ ਆਉਣ ਵਾਲੇ ਦਿਨਾਂ 'ਚ ਸਾਡੇ ਸਾਹਮਣੇ ਰਹਿਣਗੇ।
ਧੰਨਵਾਦ ਸਿੱਧੂ ਸਾਹਿਬ, ਮਿਹਰਬਾਨੀ ਜੀ।
ਮਿਹਰਬਾਨੀ ਰਾਓ ਸਾਹਿਬ, ਜੁੜਨ ਦੇ ਵਾਸਤੇ ਤੇ ਜੋੜਨ ਦੇ ਵਾਸਤੇ।
ਦਰਸ਼ਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਗਲੀ ਜਦੋਂ ਕੋਈ ਅਪਡੇਟ ਹੋਊਗੀ ਫੇਰ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਸ਼ੁਕਰੀਆ ਜੀ।